ਮੇਰੇ ਪਿੰਡ ਦੇ ਹੀ ਤਿੰਨੋਂ ਨੌਜਵਾਨ ਸੀਗੇ, ਬਹੁਤ ਹੀ ਗਰੀਬ ਪਰਿਵਾਰ ਦੇ ਨੌਜਵਾਨ ਸੀ। ਜਦੋਂ ਰਾਤ ਸਾਨੂੰ ਘਟਨਾ ਦਾ ਪਤਾ ਲੱਗਿਆ, ਰਾਤ ਵੀ ਅਸੀਂ ਇੱਥੇ ਪਹੁੰਚੇ ਤੇ ਸਵੇਰ ਵੀ ਅਸੀਂ ਪਰਿਵਾਰਾਂ ਨੂੰ ਨਾਲ ਲੈ ਕੇ, ਪੂਰੇ ਸਾਡੇ ਮਤਲਬ ਪਿੰਡ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਹੋਏ ਹਾਂ। ਤੇ ਇੱਥੇ ਸਾਡੀ ਜਿਹੜੀ ਪਹਿਲੀ ਮੰਗ ਤਾਂ ਸਭ ਤੋਂ ਇਹੀ ਹੈ ਪ੍ਰਸ਼ਾਸਨ ਨੂੰ, ਕਿਉਂਕਿ ਰਾਤ ਦੀ ਘਟਨਾ ਹੋਈ ਹੈ, ਹਜੇ ਤੱਕ ਉਸ factory ਮਾਲਕ ਤੇ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਕੋਈ ਉਹਦੇ ਤੇ ਲਿਖਤੀ ਕੋਈ FIR ਨਹੀਂ ਕੱਟੀ ਗਈ, ਕੋਈ ਪਰਚਾ ਨਹੀਂ ਕੀਤਾ ਗਿਆ, ਕਿਉਂਕਿ ਤਿੰਨ ਨੌਜਵਾਨਾਂ ਦੀ ਅੰਦਰ ਮੌਤ ਹੋਈ ਹੈ factory ਦੇ ਵਿੱਚ ਤੇ ਪਰ ਪ੍ਰਸ਼ਾਸਨ ਪਤਾ ਨਹੀਂ ਕੀ ਦੇਖ ਰਿਹਾ ਜਿਹੜਾ ਹਜੇ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ। ਤੇ ਉਸ ਦੇ ਨਾਲ ਸਾਡੀ ਮੰਗ ਇਹ ਹੈ ਵੀ ਅੱਜ ਉਹ ਨੌਜਵਾਨ ਪੜ੍ਹ ਲਿਖ ਕੇ ਕਿਸੇ ਚੰਗੀ ਨੌਕਰੀ ਤੇ ਕਿਸੇ ਅਹੁਦੇ ਤੇ ਜਾ ਸਕਦੇ ਸੀ, ਤਾਂ ਉਹਨਾਂ ਨੇ ਅਹੁਦੇ ਤੇ ਜਾ ਕੇ ਪਰਿਵਾਰ ਨੂੰ ਕਿੱਥੇ ਲੈ ਕੇ ਜਾਣਾ ਸੀ? ਅੱਜ ਅਸੀਂ ਸਿਰਫ 1 ਕਰੋੜ ਰੁਪਏ ਦੀ ਜਿਹੜੀ ਮੰਗ ਰੱਖੀ ਹੋਈ ਹੈ, ਉਹ ਕਰੋੜ ਰੁਪਏ ਨਾਲ ਉਹਨਾਂ ਦੇ ਉਹ ਪੁੱਤ ਵਾਪਸ ਨਹੀਂ ਆਉਣੇ, ਪਰ ਅਸੀਂ ਇਹ ਸੋਚਦੇ ਹਾਂ, ਨਗਰ ਇਹ ਸੋਚਦਾ, ਜਥੇਬੰਦੀਆਂ ਇਹ ਸੋਚਦੀਆਂ ਵੀ ਉਸ ਪਰਿਵਾਰ ਨੂੰ ਜਿਹੜੀ ਮਦਦ ਹੋ ਜੇ, ਸਹਾਇਤਾ ਹੋ ਸਕੇ, ਕਿਉਂਕਿ ਉਸ ਪਰਿਵਾਰ ਦੇ ਵਿੱਚ ਇੱਕ ਇੱਕ ਬੱਚਾ, ਇੱਕ ਉਹਨਾਂ ਦੀ ਮੰਨ ਲਾ ਮਾਂ ਪਿਓ ਹੈ, ਮਾਤਾ ਹੈ, ਇੱਕ ਬੱਚੇ ਦੀ ਤਾਂ ਇੱਕ ਭੈਣ ਵੀ ਹੈ ਜਿਹੜੀ ਵਿਆਹ ਕਰਨ ਦੇ ਯੋਗ ਹੈ, ਤਾਂ ਉਹੀ ਬੱਚਾ ਜਿਹੜਾ ਕਮਾਉਂਦਾ ਸੀਗਾ ਉਹ ਆਪਦੇ ਪਰਿਵਾਰਾਂ ਨੂੰ ਚਲਾਉਂਦੇ ਸੀਗੇ। ਇਸ ਕਰੋੜ ਰੁਪਏ ਦੀ ਮਦਦ ਦੇ ਨਾਲ ਉਹਨਾਂ ਦੇ ਪਰਿਵਾਰਾਂ ਨੂੰ ਥੋੜ੍ਹਾ ਬਹੁਤ ਰੋਟੀ ਖਾਣੀ ਸੌਖੀ ਹੋ ਜੂਗੀ, ਪਰ ਬੱਚੇ ਵਾਪਸ ਨਹੀਂ ਆਉਂਦੇ।
ਇਹ ਜਿਹੜਾ ਸਿਸਟਮ ਹੈ ਜੀ ਦਿਨੋਂ ਦਿਨ ਜਿਵੇਂ ਨਿਗਲ ਰਿਹਾ। ਅੱਜ ਸਾਡੀ ਮੰਗ ਹੈ, ਪਰਿਵਾਰ ਦੀ ਵੀ ਇਹ ਮੰਗ ਹੈ ਵੀ ਨੌਜਵਾਨ ਤਾਂ ਨਹੀਂ ਵਾਪਸ ਆ ਸਕਦੇ, ਠੀਕ ਹੈ, ਜਿਹੜਾ ਵੱਡਾ ਨੁਕਸਾਨ ਹੋ ਗਿਆ ਇਹ ਸਾਥੋਂ ਸਾਰੀ ਉਮਰ ਨਹੀਂ ਭੁੱਲਿਆ ਜਾਂਦਾ, ਪਰਿਵਾਰ ਤੋਂ ਤਾਂ ਭੁੱਲਿਆ ਕੀ ਜਾਣਾ, ਸਾਥੋਂ ਕਿਰਤੀ ਲੋਕਾਂ ਤੋਂ ਵੀ ਨਹੀਂ ਭੁੱਲਿਆ ਜਾਣਾ। ਇਹ ਜਦੋਂ ਇੱਥੋਂ ਹੀ ਟੱਪਿਆ ਕਰਨਗੇ ਸਾਡੇ ਅੱਖਾਂ ਦੇ ਮੂਹਰੇ ਐਂ ਆਇਆ ਕਰੂਗਾ। ਇਸ ਕਰਕੇ ਸਾਡੀ ਮੰਗ ਹੈ ਵੀ ਪ੍ਰਤੀ ਪਰਿਵਾਰ ਨੂੰ ਕਰੋੜ ਰੁਪਈਆ ਮੁਆਵਜ਼ਾ, ਇੱਕ ਜੀ ਨੂੰ ਸਰਕਾਰੀ ਨੌਕਰੀ ਤੇ ਜਿਹੜੀ ਬਣਦੀ ਹੈ ਤੇ factory ਮਾਲਕ ਤੇ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨੂੰ ਸੀਖਾਂ ਦੇ ਪਿੱਛੇ। ਹਾਂ, ਇਹ ਜਿਹੜਾ ਹਾਦਸਾ ਵਾਪਰਿਆ, ਅਸੀਂ ਜਿਵੇਂ ਤੱਕ ਤੜਕੇ ਦੇ ਇੱਥੇ ਆ ਕੇ ਗੱਲਾਂ ਬਾਤਾਂ ਸੁਣ ਰਹੇ ਹਾਂ, ਵੇਖ ਰਹੇ ਹਾਂ ਇਹਨੂੰ, ਇਹ ਹਾਦਸਾ ਵਾਪਰਿਆ ਇੱਥੇ, ਇਹਦੇ ਵਿੱਚ ਕੋਈ ਪ੍ਰਬੰਧ ਨਹੀਂ। ਇਹਦੇ ਵਿੱਚ ਐਂ ਸੁਣਨ ਚਾਹੀਏ ਜਿਹੜੀ ਮੋਟਰ ਲੱਗੀ ਆ ਪਾਣੀ ਵਾਸਤੇ ਉਹ ਵੀ ਖਰਾਬ ਪਈ ਆ। ਅਸਲ ਕਾਰਨ ਮੁੰਡਿਆਂ ਦੀ ਮੌਤ ਦਾ ਕੀ ਬਣਿਆ? ਆਹ ਟਰੱਕ ਆ ਜਿਹੜਾ ਇਹਨਾਂ ਨੇ ਰਾਤ ਦਾ ਬਾਹਰ ਕੱਢਿਆ ਹੋਇਆ ਸਾਰਾ ਮੁੱਦਾ ਖਤਮ ਕਰਨ ਵਾਸਤੇ। ਜਿੱਥੇ ਅੱਗ ਪਈ ਹੈ ਉਹਦੇ ਗੇਟ ਦੇ ਅੱਗੇ ਖਰਾਬ ਖੜਾ, ਪਤਾ ਨਹੀਂ 5 ਮਹੀਨੇ ਦਾ, 6 ਮਹੀਨੇ ਦਾ ਕਿ ਸਾਲ ਦਾ ਖੜਾ ਹੈ। ਉਸ ਦੇ ਕਾਰਨ ਸਾਨੂੰ ਤਾਂ ਐਂ ਲੱਗ ਰਿਹਾ ਵੀ ਸਾਡੇ ਨੌਜਵਾਨਾਂ ਤੋਂ ਨਿਕਲਿਆ ਨਹੀਂ ਗਿਆ, ਕਿਉਂਕਿ ਇੱਕ ਤਾਂ ਉਹ ਬਰੂਦ ਦਾ ਢੇਰ ਸੀਗਾ ਤਾਂ ਹਾਂ ਬੈਠੇ ਸੀ ਉਹਦੇ ਉੱਤੇ, ਦੂਜਾ ਕਾਰਨ ਆਹ ਟਰੱਕ ਜਿਹੜਾ ਮੂਹਰੇ ਖੜਾ ਸੀ, fire ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਉਹ ਡਿੱਕਾ ਉਹਦੇ ਵਾਸਤੇ ਡਿੱਕਾ ਬਣਿਆ, ਤਲਵੰਡੀ ਤੋਂ ਆਈਆਂ ਨਾ। ਅਸੀਂ ਮੰਗ ਕਰਦੇ ਹਾਂ ਵੀ ਇੱਥੇ ਇਹਨੂੰ ਚਾਹੀਦੀਆਂ ਸੀਗੀਆਂ। ਤਲਵੰਡੀ ਤੋਂ ਆ ਕੇ ਪਾਣੀ ਨਹੀਂ ਸੀ ਉਹਨਾਂ ਵਿੱਚ, ਦੁਬਾਰੇ ਜਾ ਕੇ ਮਸ਼ਾਣੇ ਤੋਂ ਪਾਣੀ ਭਰ ਕੇ ਲਿਆਇਆ, ਫੇਰ ਆ ਕੇ ਉਹ ਅੱਗ ਬੁਝਾਈ ਆ ਉਹਨਾਂ ਨੇ। ਇੰਨੇ ਚਿਰ ਚ ਦੱਸੋ ਵੀ ਬੰਦੇ ਦਾ ਰਹਿੰਦਾ ਕੀ ਹੈ? ਇਸ ਕਰਕੇ ਅਸੀਂ ਕਹਿੰਦੇ ਆ ਵੀ ਇਹ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਇਹਦੀ ਅਣਗਹਿਲੀ ਨਾਲ, factory ਮਾਲਕ ਦੀ ਅਣਗਹਿਲੀ ਦੇ ਨਾਲ ਜਿਹੜੇ ਇਹ ਸਾਡੇ ਤਿੰਨ ਨੌਜਵਾਨ ਜਹਾਨ ਤੋਂ ਗਏ ਨੇ, ਮਾਪੇ ਦੀ ਡਗੋਰੀ ਬਣਨ ਤੋਂ ਖੁੱਸੇ ਨੇ, ਤਾਂ ਕਹਿੰਦੇ ਅਸੀਂ factory ਮਾਲਕ ਤੇ ਪਰਚਾ ਹੋਵੇ, ਸਖਤ ਤੋਂ ਸਖਤ ਕਾਰਵਾਈ ਹੋਵੇ, ਪਰਿਵਾਰ ਨੂੰ ਕਰੋੜ ਰੁਪਈਆ ਮੁਆਵਜ਼ਾ ਤੇ ਇੱਕ ਜੀ ਨੂੰ ਪ੍ਰਤੀ ਨੌਕਰੀ ਸਰਕਾਰੀ ਦਿੱਤੀ ਜਾਵੇ।